ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਪਿੰਡ ਭਗੜਾਣੇ, ਮੇਰਾ ਹੀ ਪਿੰਡ ਆ। ਮੈਂ ਇੱਥੇ ਬਾਬਾ ਜੀ ਦੇ ਸਥਾਨ ਤੇ, ਬਾਬਾ ਬੂਝ ਵਾਲਾ ਜੀ ਦੇ ਸਥਾਨ ਤੇ ਮੱਥਾ ਟੇਕਣ ਆਉਂਦਾ। ਸਾਡਾ ਮਤਲਬ ਅਸੀਂ ਪੁਰਖਿਆਂ ਤੋਂ ਇੱਥੇ ਮੱਥਾ ਟੇਕਣ ਆਉਣੇ ਆ, ਪਰ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਭਗੜਾਣੇ ਦੇ, ਭਗੜਾਣੇ ਦੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਮੇਰੇ ਨਾਲ ਖਾਰ ਖਾਂਦੇ ਨੇ, ਜਿਹੜੇ ਤੋਂ ਮੇਰੇ ਤੋਂ ਨਫ਼ਰਤ ਕਰਦੇ ਨੇ, ਮੇਰੇ ਤਾਂ ਉਹ ਮੇਰੇ ਤਾਂ ਕੁਝ ਵਿਗਾੜ ਨਹੀਂ ਸਕਦੇ। ਉਹਨਾਂ ਨੇ ਇਸ ਧਾਰਮਿਕ ਸਥਾਨ ਤੇ ਮੇਰੀ ਜਿੱਦ ਦੇ ਵਿੱਚ ਆਹ ਦੇ ਕਰਤੂਤ ਦਿਖਾਉਣਾ ਤੈਨੂੰ। ਇਹ ਨਾ ਭਗੜਾਣੇ ਦੇ ਕੁਝ ਸ਼ਰਾਰਤੀ ਘਟੀਆ ਅਨਸਰ ਲੋਕਾਂ ਦੀ ਕਰਤੂਤ। ਬਾਬਾ ਜੀ ਦੇ ਬੂਝ ਸੀ ਇੱਥੇ, ਬਹੁਤ ਵੱਡਾ ਬੂਝ ਸੀ, ਬੂਝ ਨੂੰ ਅੱਗ ਲਗਾ ਦਿੱਤੀ। ਕਿੰਨੀ ਘਟੀਆ ਨੀਚ ਹਰਕਤ ਕਰੀ ਹੈ ਕਿਸੇ ਨੇ। ਕਿੰਨੇ ਕਮੀਨੇ ਲੋਕ ਨੇ ਇਹ, ਕਿੰਨੇ ਇਹ ਬੇਵਕੂਫ ਲੋਕ ਨੇ, ਕਿੰਨੇ ਇਹ ਨਿਰਦਈ ਲੋਕ ਨੇ ਜਿਹੜੇ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ। ਇੱਥੇ ਬਹੁਤ ਵੱਡਾ ਬੂਝ ਸੀ, ਬੂਝ ਨੂੰ ਅੱਗ ਲਗਾ ਦਿੱਤੀ। ਇਹ ਮੇਰੀ ਜਿਹੜੀ ਧਾਰਮਿਕ ਭਾਵਨਾ ਨੂੰ ਵੀ ਠੇਸ ਪਹੁੰਚਾ ਰਹੇ ਨੇ। ਚਲੋ ਮੈਂ ਤਾਂ ਤੁਹਾਨੂੰ ਦੱਸ ਰਿਹਾ, ਬਾਬਾ ਜਾਣੀ ਜਾਣ ਹੈ, ਬਾਬਾ ਬੂਝ ਵਾਲਾ ਜਾਣੀ ਜਾਣ ਹੈ, ਇਹਨਾਂ ਨੂੰ ਸਜ਼ਾ ਦਊਗਾ, ਇਹਨਾਂ ਦਾ ਬੇੜਾ ਗਰਕ ਹੋਊਗਾ, ਇਹਨਾਂ ਦਾ ਬੇੜਾ ਗਰਕ ਕਰੂ ਹੋਊਗਾ। ਦੇਖੋ, ਜਿਹੜੇ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਦਾ ਬੁਰਾ ਹਾਲ ਹੋਊਗਾ। ਆ ਪਿਛਲੇ ਕਈ ਸਾਲਾਂ ਤੋਂ ਇੱਥੇ ਇਹ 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 ਬੇਵਕੂਫ ਲੋਕਾਂ ਨੇ, ਹੰਕਾਰੇ ਹੋਏ ਲੋਕਾਂ ਨੇ, ਇਹਨਾਂ ਦਾ ਵੀ ਹੰਕਾਰ ਬਾਬਾ ਤੋੜੂਗਾ। ਆ ਰੂੜੀਆਂ ਲਗਾਈਆਂ ਮੈਨੇ, ਜੜ ਚ ਰੂੜੀਆਂ ਲਗਾਈਆਂ ਮੈਨੇ ਨੇ। ਇਹ ਪੰਚਾਇਤੀ ਜ਼ਮੀਨ ਹੈ, ਪੰਚਾਇਤੀ ਜ਼ਮੀਨ ਤੇ ਰੂੜੀਆਂ ਲਗਾ ਕੇ ਧਾਰਮਿਕ ਸਥਾਨ ਨੂੰ ਠੇਸ ਪਹੁੰਚਾ ਰਹੇ ਨੇ। ਤੇ ਇਹ ਅੱਗ ਲਗਾਉਣ ਵਾਲੇ ਹੀ, ਅੱਗ ਲਗਾਉਣ ਵਾਲਾ ਕੌਣ ਹੋ ਸਕਦਾ ਹੈ? ਜਿਹੜੇ ਰੂੜੀਆਂ ਲਗਾਉਂਦੇ ਨੇ ਉਹੀ ਜਾਣਦੇ ਹੋਣਗੇ ਵੀ ਅੱਗ ਇਹ ਇੱਕ ਉਹ ਲਾਈ ਵੀ ਹੈ ਰੂੜੀ, ਪਹਿਲਾਂ ਹਟ ਗਿਆ ਤਾਂ ਉਹ ਵੀ ਲਾਉਣ ਲੱਗੇ। ਇਹ ਨਿਰਦਈ ਲੋਕ ਨੇ ਇਹ। ਉਹ ਸਾਹਮਣੇ ਉਹ ਸਾਹਮਣੇ ਵੀ ਰੂੜੀ ਲਾਈ ਹੋਈ ਹੈ, ਉਹ ਸਾਹਮਣੇ ਵੀ ਰੂੜੀ ਲਾਈ ਹੈ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਜਿਹੜਾ ਅੱਗ ਲਾਉਣ ਵਾਲੇ ਕੌਣ ਹੋ ਸਕਦਾ, ਜਦੋਂ ਰੂੜੀਆਂ ਲਾਉਂਦੇ ਨੇ ਧਾਰਮਿਕ ਸਥਾਨਾਂ ਨੂੰ। ਇਹ ਸ਼ਰਾਰਤੀ ਅਨਸਰ ਪਿੰਡ ਭਗੜਾਣੇ ਦੇ ਜਿਹੜੇ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ, ਕਦੇ ਇਹਨਾਂ ਦਾ ਭਲਾ ਨਹੀਂ ਹੋਊਗਾ ਕਦੇ।